ਬੰਦ ਦੇ ਸੱਦੇ ਦੇ ਵਿੱਚ ਆਰਐਮਪੀ ਡਾਕਟਰ ਹੈ ਜੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੈਤੋ ਤੋਂ ਉਹਨਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ ਜੀ, ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਤੁਹਾਡੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ। ਦੇਖੀਏ ਪੂਰਾ ਜੈਤੋ ਆ ਜਿਹੜਾ ਬੰਦ ਪਿਆ ਹੋਇਆ, ਤਾਂ ਤੁਸੀਂ ਕੀ ਸ- ਅ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੁਝ ਲੋਕਾਂ ਨੂੰ ਕਹਿਣਾ ਚਾਹੋਗੇ?
ਦੇਖੋ, ਆਖਣ ਵਾਲੀ ਗੱਲ ਇਹੀ ਹੈ ਜੀ ਵੀ ਜੋ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਭਰਾਵਾਂ ਨਾਲ, ਮਜ਼ਦੂਰਾਂ ਨਾਲ, ਜਿਹੜੇ ਲੋਕ ਸੰਵਿਧਾਨ ਨੂੰ ਮੰਨਣ ਵਾਲੇ ਆ ਉਹਨਾਂ ਨਾਲ ਗੈਰ ਸੰਵਿਧਾਨਿਕ ਗਤੀਵਿਧੀਆਂ, ਮਾਰੂ ਨੀਤੀਆਂ ਕੇਂਦਰ ਸਰਕਾਰ ਵੱਲੋਂ ਲਿਆਂਦੀਆਂ ਜਾ ਰਹੀਆਂ ਨੇ, ਜਿਹਦੇ ਵਿਰੋਧ 'ਚ ਅਸੀਂ ਇਕੱਠੇ ਹਾਂ ਔਰ ਆਪਦੇ ਹੱਕਾਂ ਦੀ ਬਹਾਲੀ ਲਈ ਸਾਡੇ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹਾਂ ਔਰ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਹੱਕਾਂ ਦੀ ਬਹਾਲੀ ਹੈ ਜਿਹੜੀ, ਉਹਦੇ ਲਈ ਅਸੀਂ ਆਪਦੀ ਆਵਾਜ਼ ਬੁਲੰਦ ਕਰ ਰਹੇ ਹਾਂ।
ਕਿਤੇ ਨਾ ਕਿਤੇ ਜੇਕਰ ਆਪਾਂ ਦੇਖੀਏ, ਸੰਵਿਧਾਨ ਆ ਜਿਹੜਾ ਬੋਲਣ ਦੀ ਆਜ਼ਾਦੀ ਦਿੰਦਾ ਤੇ ਸਾਡਾ ਦੇਸ਼ ਵੀ ਆਜ਼ਾਦ ਕਿਹਾ ਜਾਂਦਾ। ਜੇਕਰ ਗੱਲ ਹੋਵੇ, ਆਏ ਦਿਨ ਸ਼ਹੀਦਾਂ ਦੇ ਸਮਾਗਮ ਵੀ ਕਰਾਏ ਜਾਂਦੇ ਆ, ਜੋ ਸ਼ਹੀਦੀ ਭਗਤ ਸਿੰਘ ਦੀ ਫੋਟੋ ਤੱਕ ਲਗਾ ਦਿੱਤੀ ਗਈ ਹੈ। ਕਿਤੇ ਨਾ ਕਿਤੇ ਆਜ਼ਾਦੀ ਸਮਝਦੇ ਹੋ ਕਿ ਸਾਡੇ ਅ, ਲੋਕ ਨੇ ਜਿਹੜੇ ਉਹ ਗੁਲਾਮ ਨਹੀਂ ਹੈਗੇ, ਆਜ਼ਾਦੀ ਨਾਲ ਬੋਲ ਸਕਦੇ ਨੇ?
ਦੇਖੋ ਜੀ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਆਜ਼ਾਦੀ ਜਿਹੜੀ ਭਗਤ ਸਿੰਘ ਜੀਆਂ ਦਾ ਸੁਪਨਾ ਸੀ ਨਾ, ਉਹਦੇ ਤੋਂ ਕੋਹਾਂ ਦੂਰ ਹੈ। ਕਿਉਂ? ਕਿਉਂਕਿ ਉਹਨਾਂ ਦੀ ਫੋਟੋ ਲਾ ਦੇਣੀ ਇੱਕ ਗੱਲ ਵੱਖਰੀ ਹੈ, ਪਰ ਉਹਨਾਂ ਦੀ ਵਿਚਾਰਧਾਰਾ ਨੂੰ, ਬਾਬੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ, ਭਗਤ ਸਿੰਘ ਜੀ ਦੀ ਵਿਚਾਰਧਾਰਾ, ਜੋ ਉਹ ਸਾਨੂੰ ਦੱਸ ਕੇ ਗਏ ਆ, ਉਹ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਉਹਦਾ ਉਪਦੇਸ਼ ਦਿੱਤਾ, ਸਾਡੇ ਹੱਕਾਂ ਸੱਚਾਂ ਦੀ ਗੱਲ ਕੀਤੀ ਹੈ, ਏਕਤਾ ਦੀ ਗੱਲ ਕੀਤੀ ਹੈ। ਅੱਜ ਜੋ ਇਹ ਲੋਕ ਜਿਹੜੇ ਹੱਕੀ ਆਪਦੀਆਂ ਮੰਗਾਂ ਮੰਗ ਰਹੇ ਨੇ, ਆਪਦੀਆਂ ਜੋ ਉਹਨਾਂ ਦੀਆਂ ਬੁਨਿਆਦੀ ਲੋੜਾਂ ਨੇ, ਉਹਨਾਂ ਵਾਸਤੇ ਆਪਦੀ ਉਹ ਆਪਦੀ ਆਵਾਜ਼ ਬੁਲੰਦ ਕਰ ਰਹੇ ਆ ਅਤੇ ਉਹਨੂੰ ਮਾਰਿਆ ਜਾ ਰਿਹਾ, ਉਹਨੂੰ ਨੱਪਿਆ ਜਾ ਰਿਹਾ। ਕਿਸ ਤਰ੍ਹਾਂ ਦੀਆਂ ਕਿੰਨੀਆਂ ਕਿੰਨੀਆਂ ਵੱਡੀਆਂ ਬੈਰੀਗੇਟਿੰਗ ਕੀਤੀਆਂ ਗਈਆਂ। ਕੀ ਜਿਹੜੇ ਕਿਸਾਨ ਭਰਾ ਉਹ ਪੰਜਾਬ ਦੇ ਬਾਸ਼ਿੰਦੇ ਨੇ, ਉਹਨਾਂ ਦਾ ਦਿੱਲੀ 'ਤੇ ਅਧਿਕਾਰ ਨਹੀਂ ਹੈ? ਦਿੱਲੀ ਜਾਣ 'ਤੇ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਜਾ ਰਹੇ ਆ ਤਾਂ ਐਡੀਆਂ ਐਡੀਆਂ ਵੱਡੀਆਂ ਬੈਰੀਗੇਟਿੰਗ ਕੀਤੀਆਂ ਗਈਆਂ, ਅੱਥਰੂ ਗੈਸਾਂ ਚਲਾਈਆਂ ਜਾ ਰਹੀਆਂ, ਈਵਨ ਇੱਥੋਂ ਤੱਕ ਕਿ ਗੋਲੀਆਂ ਤੱਕ ਚਲਾਈਆਂ ਜਾ ਰਹੀਆਂ, ਡਰੋਨ ਨਾਲ ਪਤਾ ਨਹੀਂ ਕੀ ਕੀ ਕੀਤਾ ਜਾ ਰਿਹਾ। ਤਾਂ ਯਾਰ ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਤਾਂ ਸਾਨੂੰ ਆਜ਼ਾਦੀ ਦਿੰਦਾ ਆਪਦੀ ਹੱਕ ਰੱਖਣ ਦੀ, ਆਪਦੇ ਹੱਕ ਸੱਚ ਦੀ ਮੰਗ ਕਰਨ ਦੀ ਆਜ਼ਾਦੀ ਦਿੰਦਾ ਸੰਵਿਧਾਨ। ਤਾਂ ਸੰਵਿਧਾਨ ਇਹ ਕਹਿੰਦਾ ਵੀ ਦਿੱਲੀ ਜੇ ਸਾ ਅਸੀਂ ਦੇਸ਼ ਦੇ ਨਾਗਰਿਕ ਹਾਂ, ਜੇ ਅਸੀਂ ਪੰਜਾਬੀ ਹਾਂ ਤਾਂ ਦਿੱਲੀ ਵੀ ਸਾਡੀ ਹੈ ਯਾਰ। ਅਸੀਂ ਦਿੱਲੀ ਦੇ ਹਾਂ, ਦਿੱਲੀ ਸਾਡੀ ਹੈ ਔਰ ਦਿੱਲੀ ਦਾ ਵੀ ਪੰਜਾਬ ਦੇ ਵਿੱਚ ਆਉਣ ਦਾ, ਦਿੱਲੀ ਵਾਲੇ ਆ ਜਾਣ ਪੰਜਾਬ 'ਚ, ਕੋਈ ਦਿੱਕਤ ਨਹੀਂ, ਸਾਨੂੰ ਕੀ ਦਿੱਕਤ ਹੈ? ਪਰ ਜੇ ਸ਼ਾਂਤਮਈ ਢੰਗ ਨਾਲ ਜਦੋਂ ਪਹਿਲਾਂ ਕਿਸਾਨ ਭਰਾਵਾਂ ਨੇ ਆਪਦੀ ਮੰਗ ਰੱਖੀ ਸੀ, ਉੱਥੇ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਈਵਨ ਕਿਸਾਨ ਭਰਾਵਾਂ ਦੀਆਂ ਜਾਨਾਂ ਗਈਆਂ, ਕਿਸਾਨ ਮਜ਼ਦੂਰ ਉਦੋਂ ਮਰੇ, ਠੀਕ ਹੈ, ਤਾਂ ਉਹ ਆਪਦੀ ਹੱਕ ਸੱਚ ਦੀ ਸ਼ਾਂਤਮਈ ਢੰਗ ਨਾਲ, ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ, ਅਧਿਕਾਰ ਦਿੰਦਾ, ਤਾਂ ਉਹਨੂੰ ਮਾਰਿਆ ਜਾ ਰਿਹਾ। ਬੀਜੇਪੀ ਦੀ ਜਿਹੜੀ ਮਾਨਸਿਕਤਾ ਨਾ, ਬੀਜੇਪੀ ਸੰਵਿਧਾਨ ਨੂੰ ਤਾਂ ਮੰਨਦੀ ਹੋਈ ਨਹੀਂ। ਬੀਜੇਪੀ ਦੀ ਮੇਨ ਮਾਨਸਿਕਤਾ ਸੰਵਿਧਾਨ ਨੂੰ ਖਤਮ ਕਰਨਾ ਹੈ।
ਇਸ ਗੱਲ ਨੂੰ ਸਮਝਣਾ ਪਊਗਾ ਔਰ ਈ ਵੀ ਐਮ ਸਭ ਤੋਂ ਵੱਡੀ ਚੀਜ਼ ਹੈ ਇਹਦੇ ਪਿੱਛੇ। ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਸਮੁੱਚੇ ਕਿਸਾਨ ਭਰਾਵਾਂ ਨੂੰ, ਸਮੁੱਚੇ ਮਜ਼ਦੂਰ ਭਰਾਵਾਂ ਨੂੰ ਔਰ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਔਰ ਪੂਰੇ ਦੇਸ਼ ਵਾਸੀਆਂ ਨੂੰ ਕਿ ਈ ਵੀ ਐਮ ਨੂੰ ਜਦੋਂ ਤੱਕ ਅਸੀਂ ਵਿਰੋਧ ਨਹੀਂ ਕਰਦੇ, ਅੱਜ ਤੁਸੀਂ ਕਿਸੇ ਵੀ ਬੀਜੇਪੀ ਦੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਬੰਦੇ ਨੂੰ ਪੁੱਛ ਲਓ ਵੀ ਕਿੰਨੀਆਂ ਗਾਂਹ ਤੁਹਾਡਾ ਕੀ ਬਣਦਾ ਜੀ, ਜਿਹੜੀਆਂ ਚੌਵੀ ਦਾ ਇਲੈਕਸ਼ਨ ਆ ਰਿਹਾ, ਚਾਰ ਸੌ ਪਲੱਸ, ਚਾਰ ਸੌ ਪਲੱਸ ਕਮਾਲ ਹੋ ਗਈ ਯਾਰ, ਚਾਰ ਸੌ ਪਲੱਸ ਕਿਵੇਂ ਦੱਸ ਸਕਦੇ ਹੋ ਤੁਸੀਂ? ਔਰ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਟੈਕਨੀਕ ਆ ਗਈ ਵੀ ਅਸੀਂ ਈ ਵੀ ਐਮ ਨਾਲ ਵੋਟਾਂ ਪਾਈ ਨਾ ਔਰ ਬਾਹਰਲੇ ਮੁਲਕ ਸਾਥੋਂ ਮਾੜੇ ਆ? ਇੰਨੀਆਂ ਵੱਡੀਆਂ ਟੈਕਨੀਕਾਂ, ਉੱਥੇ ਬੈਲਟ ਪੇਪਰ ਨਾਲ ਵੋਟ ਹੁੰਦੀ ਹੈ, ਇੱਥੇ ਈ ਵੀ ਐਮ, ਕਿਉਂਕਿ ਈ ਵੀ ਐਮ ਹੈਕ ਹੁੰਦੀ ਹੈ।
ਜੀ ਤਾਂ ਈ ਵੀ ਐਮ ਦਾ ਰੌਲਾ ਪਾਇਆ ਜਾਂਦਾ, ਈ ਵੀ ਐਮ ਦਾ ਮੁੱਦਾ ਉੱਠਦਾ, ਜਦੋਂ ਪੰਜਾਬ ਦੇ ਵਿੱਚ ਜੋ ਸਰਕਾਰ ਆ, ਮੌਜੂਦਾ ਸਰਕਾਰ ਆ, ਇਹਦੇ ਵੱਲੋਂ ਵੀ ਰੌਲਾ ਪਾਇਆ ਗਿਆ, ਜਦੋਂ ਬਾਨਵੇਂ ਐਮ ਐਲ ਏ ਜਿੱਤ ਗਏ ਉਸ ਤੋਂ ਬਾਅਦ ਚੁੱਪੀ ਧਾਰ ਲਈ ਗਈ।
ਜੀ। ਉਹੀ ਤਾਂ ਗੱਲ ਆ ਨਾ ਜੀ, ਸਾਰੀ ਮਿਲੀ ਭੁਗਤ ਵਾਲੀ ਗੱਲ ਆ ਇਹ ਇਹ ਸਾਰੀਆਂ। ਇਹੀ ਤਾਂ ਤੁਹਾਨੂੰ ਮੈਂ ਹੁਣੇ ਇਹੀ ਗੱਲ ਕਹਿ ਕੇ ਹਟਿਆ ਵੀ ਸਾਡੇ ਮੁਲਕ ਨੇ ਕਿੰਨੀ ਕੁ ਤਰੱਕੀ ਕੀਤੀ ਹੈ, ਕਿੰਨੀ ਕੁ ਵੱਡੀ ਟੈਕਨੋਲੋਜੀ ਹੈ। ਰਸ਼ੀਆ ਨਾਲੋਂ ਅਸੀਂ ਅੱਗੇ ਹਾਂ, ਅਮਰੀਕਾ ਨਾਲੋਂ ਅੱਗੇ ਹਾਂ। ਕੋਈ ਵੀ ਬੰਦਾ ਮੈਨੂੰ ਦੱਸ ਦੇ ਵੀ ਹਾਂ ਅਸੀਂ ਰੂਸ ਨਾਲੋਂ ਅੱਗੇ ਹਾਂ, ਅਸੀਂ ਜਾਪਾਨ ਨਾਲੋਂ ਅੱਗੇ ਹਾਂ, ਚੀਨ ਨਾਲੋਂ ਅੱਗੇ ਹਾਂ, ਅਮਰੀਕਾ ਨਾਲੋਂ ਅੱਗੇ ਹਾਂ। ਉੱਥੇ ਬੈਲਟ ਪੇਪਰ ਆ ਤੇ ਇੱਥੇ ਈ ਵੀ ਐਮ। ਤਾਂ ਇਹ ਇੱਕ ਵੱਡਾ ਪ੍ਰੋਜੈਕਟ ਹੈ, ਸੰਵਿਧਾਨ ਨੂੰ ਵੀ ਖਤਮ ਕਰਨਾ ਚਾਹੁੰਦੇ ਆ, ਸਾਡੇ ਕਿਸਾਨਾਂ ਨੂੰ ਵੀ ਮਾਰਨਾ ਚਾਹੁੰਦੇ ਆ, ਮਜ਼ਦੂਰਾਂ ਨੂੰ ਵੀ ਮਾਰਨਾ ਚਾਹੁੰਦੇ ਆ, ਸਭ ਮਤਲਬ ਕਹਿਣ ਦਾ ਭਾਵ। ਔਰ ਪੰਜਾਬ ਨਾਲ ਤਾਂ ਯਾਰ ਮਤਰੇਈ ਮਾਂ ਦਾ ਹੁਣ ਦੇਖੋ ਕਿ ਕਿਹੜੇ ਢੰਗ ਨਾਲ ਸਾਡੇ ਲੋਕਾਂ ਨੂੰ ਉੱਥੇ ਬੈਰੀਕੇਡਿੰਗ ਕੀਤੀ ਗਈ ਹੈ, ਕਿੱਡੇ ਕਿੱਡੇ ਵੱਡੇ ਜਿਹੜੇ ਉਹਨਾਂ ਨੇ ਉਹ ਕਿੱਲਾਂ ਲਾਤੀਆਂ, ਮੇਖਾਂ ਲਾਤੀਆਂ, ਵੱਡੇ ਵੱਡੇ ਸੀਮੈਂਟਡ ਜਿਹੜੇ ਉਹ ਲਾਤੇ, ਬੈਰੀਕੇਡਿੰਗ ਕੀਤੀ ਹੈ ਵੀ ਇਹ ਜਾ ਹੀ ਨਾ ਸਕਣ। ਤਾਂ ਉਹਨਾਂ ਦੀ ਇਹੀ ਹੈ ਵੀ ਪੰਜਾਬ ਨੂੰ ਤਾਂ ਇਹ ਆਪਦੇ ਮੰਨਦੇ ਹੀ ਨਹੀਂ, ਭਾਰਤ ਦਾ ਹਿੱਸਾ ਹੀ ਨਹੀਂ ਮੰਨਦੇ, ਇਹਨਾਂ ਦੀ ਮਾਨਸਿਕਤਾ ਇਹੀ ਹੈ ਨਾ। ਤਾਂ ਇਹ ਮੋਦੀ ਸਰਕਾਰ ਜਦੋਂ ਤੱਕ ਦੇਸ਼ ਦੇ ਵਿੱਚ ਹੈਗੀ ਹੈ ਤਾਂ ਦੇਸ਼ ਦਾ ਬੇੜਾ ਗਰਕ ਹੈ।
ਤਾਂ ਕੇਂਦਰ ਸਰਕਾਰ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅਸੀਂ ਤੈਨੂੰ ਭੇਜ ਦਾਂਗੇ।
ਬਹੁਤ ਹੀ ਖਤਰਨਾਕ ਉਹਨਾਂ ਦੀਆਂ ਪਾਲਿਸੀਆਂ ਮੋਦੀ ਸਰਕਾਰ ਦੀਆਂ। ਹਰ ਜਗ੍ਹਾ 'ਤੇ ਪ੍ਰੈਸ ਦੀ ਸੰਘੀ ਕੁੱਟੀ ਜਾ ਰਹੀ ਹੈ, ਸਾਰੇ ਮੀਡੀਆ ਦੀ ਸੰਘੀ ਕੁੱਟੀ ਜਾ ਰਹੀ ਹੈ। ਉੱਥੇ ਨੈੱਟ 'ਤੇ ਬੈਨ ਲਾਇਆ ਗਿਆ, ਜਿਹੜਾ ਸੋਸ਼ਲ ਮੀਡੀਆ 'ਤੇ ਸਾਡੇ ਕੋਲ ਕੁਛ ਪਹੁੰਚਣਾ ਚਾਹੁ ਚਾਹੁੰਦਾ ਪਹੁੰਚਾਉਣਾ ਚਾਹੁੰਦਾ, ਉਹ ਸਾਡੇ ਕੋਲ ਪਹੁੰਚ ਨਹੀਂ ਰਿਹਾ। ਉਹਨਾਂ ਨੇ ਇਸ ਤੋਂ ਪਹਿਲਾਂ ਐਨ ਡੀ ਟੀ ਵੀ ਖਰੀਦ ਲਿਆ, ਉੱਥੇ ਆਪਦੀ ਮਰਜ਼ੀ ਦੇ ਬਿਆਨ ਆਉਂਦੇ ਆ, ਅਖਬਾਰਾਂ 'ਤੇ ਦਬਾਅ ਪਾਏ ਜਾ ਰਹੇ ਆ। ਇਹ ਸਾਰੀਆਂ ਚੀਜ਼ਾਂ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਹੈ, ਅਣਐਲਾਨੀ ਡਿਕਟੇਟਰਸ਼ਿਪ ਹੈ। ਉਹਦੇ ਅਧੀਨ ਸ ਕਿਸੇ ਵੀ ਬੰਦੇ ਨੂੰ ਗੱਲ ਕਰਨ ਦੀ ਦਾ ਅਧਿਕਾਰ ਹੀ ਨਹੀਂ ਇੱਕ ਤਰ੍ਹਾਂ ਦਾ। ਬਹੁਤ ਹੀ ਸੀਮਤ ਹੈ ਜਿਹੜੀਆਂ ਰਿਪੋਰਟਾਂ ਪਹੁੰਚਦੀਆਂ ਸਾਡੇ ਕੋਲੇ। ਅਸੀਂ ਪਹਿਲਾਂ ਵੀ ਇਹਨਾਂ ਬਾਰੇ ਪੜ੍ਹਦੇ ਰਹੇ ਹਾਂ ਅਖਬਾਰਾਂ ਦੇ ਵਿੱਚ, ਇਕਾਨਵੇਂ ਬਾਨਵੇਂ ਜਦੋਂ ਡੰਕਲ ਤਜਵੀਜ਼ਾਂ ਵਗੈਰਾ ਇਹਨਾਂ ਨੇ ਇੰਪਲੀਮੈਂਟ ਕੀਤੀਆਂ, ਤਾਂ ਉਹ ਚੀਜ਼ਾਂ ਦੇ ਜਦੋਂ ਬੁੱਧੀਜੀਵੀਆਂ ਦੇ ਵੱਲੋਂ ਆਰਟੀਕਲ ਲਿਖੇ ਜਾਂਦੇ ਸੀ, ਉਹ ਆਰਟੀਕਲ ਅੱਜ ਦੀ ਸਥਿਤੀ ਨੂੰ ਸਾਨੂੰ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਜਾਣਕਾਰੀ ਦੇ ਗਏ ਸੀ।
ਹੁਣ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਉਹ ਅਖਬਾਰਾਂ, ਉਹ ਟ- ਚੈਨਲ ਜਿਹੜੇ ਐਨ ਡੀ ਟੀ ਵੀ ਵਰਗੇ ਵਧੀਆ ਚੈਨਲ ਸੀ, ਜਿਹੜੇ ਲੋਕਾਂ ਨੂੰ ਜਾਗਰਤ ਕਰਦੇ ਸੀ, ਰਵੀਸ਼ ਕੁਮਾਰ ਵਰਗੇ ਆਏ ਸੀਗੇ, ਬੈਠੇ ਸੀ, ਉਹਨਾਂ ਨੂੰ ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚਦੀ ਸੀ, ਉੱਥੋਂ ਤੱਕ ਵੀ ਸਾਡੀ ਸੰਘੀ ਕੁੱਟੀ ਜਾ ਰਹੀ ਹੈ। ਹੁਣ ਜੋ ਕੁਛ ਉਸ ਜਗ੍ਹਾ ਤੇ ਬੈਰੀਕੇਡਾਂ ਲਾਈਆਂ ਔਰ ਘੱਟੋ ਘੱਟ ਵੀ ਦਸ ਦਸ ਲੇਅਰ ਦੀ ਉਹਨਾਂ ਨੇ ਬੈਰੀਕੇਡਿੰਗ ਕੀਤੀ ਆ, ਕੰਡਿਆਲੀਆਂ ਤਾਰਾਂ, ਇੰਨਾ ਤਾਂ ਪ੍ਰਬੰਧ ਪਾਕਿਸਤਾਨ ਨੇ ਨਹੀਂ ਕੀਤਾ ਜਿੰਨਾ ਨੇ ਉੱਥੇ ਸਾਨੂੰ ਰੋਕਣ ਵਾਸਤੇ ਕੀਤਾ ਹੋਇਆ। ਔਰ ਉਸ ਤੋਂ ਵੀ ਖਤਰਨਾਕ ਗੱਲ ਆ ਵੀ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ, ਕੁਝ ਸਾਥੀ ਸਾਡੇ ਪਿੰਡ 'ਚ ਆਏ ਨੇ, ਉਹਨਾਂ ਦੇ ਜਿਹੜੀਆਂ ਗੋਲੀਆਂ ਕਹਿੰਦੇ ਆ ਰਬੜ ਦੀਆਂ ਗੋਲੀਆਂ, ਉਹਦੇ ਵਿੱਚੋਂ ਕੁਛ ਲੋਹੇ ਦੀਆਂ ਗੋਲੀਆਂ ਵੀ ਜਿਹੜੀਆਂ ਉਹ ਦਿਖਾਈਆਂ ਗਈਆਂ। ਔਰ ਕੁਛ ਸਾਥੀਆਂ ਦੀ ਇਹ ਵਰਡਿੰਗ ਆ, ਉੱਥੋਂ ਅਸੀਂ ਜਦੋਂ ਮਿਲੇ ਆ ਉਹਨਾਂ ਨੂੰ, ਤਾਂ ਜੇ ਕਿਸੇ ਦੇ ਲੱਤ 'ਚੋਂ ਗੋਲੀ ਵੱਜਦੀ ਆ ਤਾਂ ਲੱਤ ਟੁੱਟ ਜਾਂਦੀ ਹੈ, ਐਡੀ ਖਤਰਨਾਕ ਗੋਲੀ ਹੈ ਉਹ, ਲੋਹੇ ਦੀ ਗੋਲੀ ਹੈ, ਨਾ ਕਿ ਰਬੜ ਦੀ ਗੋਲੀ ਹੈ। ਸੋ ਹਰ ਇੱਕ ਤਰੀਕੇ ਨਾਲ ਸਾਨੂੰ ਦਬਾਇਆ ਜਾ ਰਿਹਾ, ਡਰੋਨਾਂ ਰਾਹੀਂ ਸਾਡੇ ਉੱਤੇ, ਸਾਡੇ ਸਾਥੀਆਂ ਤੇ, ਸਾਡੇ ਕਿਸਾਨ ਭਰਾਵਾਂ ਤੇ ਇਹ ਚੀਜ਼ਾਂ ਸਿੱਟੀਆਂ ਜਾ ਰਹੀਆਂ। ਸਾਡਾ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਦਿਨ ਰਾਤ ਉਹਨਾਂ ਨਾਲ ਜੁੜੇ ਰਹਿੰਦੇ ਹਾਂ, ਉਹ ਸਾਡੀ ਸ- ਨਾਲ ਹਮਾਇਤ ਕਰਦੇ ਆ, ਅਸੀਂ ਉਹਨਾਂ ਦੀ ਹਮਾਇਤ 'ਚ ਹੈ। ਜਦੋਂ ਤੱਕ ਵੀ ਇਹ ਸਾਡੇ ਤੇ ਜ਼ਬਰ ਜ਼ੁਲਮ ਢਾਉਣਗੇ, ਅਸੀਂ ਉਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਬਾਈ ਜੀ, ਜੋ ਤਸ਼ੱਦਦ ਕੇਂਦਰ ਸਰਕਾਰ ਵੱਲੋਂ ਢਾਇਆ ਜਾ ਰਿਹਾ, ਕਿ ਲੱਗਦਾ ਉਹ ਆਪਣੀ ਮਨਸ਼ਾ ਦੇ ਵਿੱਚ ਕਾਮਯਾਬ ਹੋ ਜੂ?
ਵੇਖੋ ਜੀ, ਜੋ ਇਹਨਾਂ ਦੇ ਵਿੱਚ ਰੂਹ ਆ ਨਾ, ਉਹ ਕਦੇ ਬਾਬਰ ਕੇ ਆ ਗਈ, ਕਦੇ ਜ਼ਕਰੀਆ ਆਉਂਦਾ ਇਹਨਾਂ ਤੇ, ਕਦੇ ਇਹਨਾਂ ਦੇ ਵਿੱਚ ਮੱਸਾ ਰੰਗੜ ਆਉਂਦਾ। ਇਹ ਜਿਹੜੀਆਂ ਉਹੀ ਰੂਹਾਂ, ਇਹ ਕਿਤੇ ਗਏ ਨਹੀਂ ਗੇ। ਬੇਸ਼ੱਕ ਗੁਰੂ ਸਾਹਿਬ ਨੇ ਇਹਨਾਂ ਨੂੰ ਉਸ ਸਮੇਂ ਬੜੀਆਂ ਸਜ਼ਾਵਾਂ ਦਿੱਤੀਆਂ, ਪਰ ਜਿਹੜੀ ਇਹਨਾਂ ਦੀ ਰੂਹ ਆ ਉਹ ਫੇਰ ਭੜਕਦੀ ਫਿਰਦੀ ਹੈ। ਹੁਣ ਇਹਨਾਂ ਨੂੰ ਮੁੜ ਮੁੜ ਫੇਰ ਪੰਜਾਬ ਦੇ ਜਿਹੜੇ ਨੌਜਵਾਨ ਚਿਹਰੇ ਹੈ, ਇਹਨਾਂ ਨੂੰ ਪੰਜਾਬ ਦੇ ਚੁੱਲ੍ਹਿਆਂ ਦੀ ਅੱਗ ਹੈ ਉਹ ਦੁਬਾਰਾ ਫੇਰ ਠੰਡੀ ਕਰਨ ਵਾਸਤੇ ਇਹਨਾਂ ਕੋਲੇ ਹੋਰ ਕੋਈ ਹਥਿਆਰ ਨਹੀਂ। ਇਹ ਜਿਹੜੇ ਸਾਡੇ ਲੋਕਾਂ ਦੇ ਸੰਘਰਸ਼ ਹੁੰਦੇ ਆ, ਆਪਦੇ ਹੱਕਾਂ ਵਾਸਤੇ ਚੱਲਦੇ ਆ, ਉਹਨਾਂ ਨੂੰ ਕੁਚਲਣ ਵਾਸਤੇ ਅਜਿਹੀਆਂ ਕੋਝੀਆਂ ਹਰਕਤਾਂ ਕਰਦੇ ਆ। ਜਦੋਂ ਇਹ ਸਹੁੰ ਚੱਕਦੇ ਆ ਤਾਂ ਉਦੋਂ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਪੜ੍ਹਦੇ ਆ, ਅਤੇ ਜਦੋਂ ਬਾਹਰ ਆ ਜਾਂਦੇ ਆ ਉਦੋਂ ਅੰਬਾਨੀਆਂ ਅਤੇ ਅਡਾਨੀਆਂ ਦੇ ਇਹ ਸੰਵਿਧਾਨ ਪੜ੍ਹ ਕੇ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਅਸੀਂ R M P doctor union block Bajakhana, block Jaito, ਜ਼ਿਲ੍ਹਾ ਫਰੀਦਕੋਟ ਦੇ ਸਾਰੇ ਹੀ ਮੈਡੀਕਲ ਪ੍ਰੈਕਟੀਸ਼ਨਰ ਸੰਯੁਕਤ ਮੋਰਚੇ ਦੇ ਇਸ ਬੰਦ ਦਾ ਪੂਰਨ ਤੌਰ 'ਤੇ ਸਮਰਥਨ ਕਰਦੇ ਹਾਂ, ਅਤੇ ਅੱਗੇ ਵਾਸਤੇ ਵੀ ਅਸੀਂ ਇਹ ਕਹਾਂਗੇ ਕਿ ਜੇਕਰ ਜਿਹਦੇ ਵੀ ਕਿਤੇ ਕੋਈ ਕਾਲ ਆਉਂਦੀ ਹੈ, ਬੇਸ਼ੱਕ ਉਹ ਕਿਸੇ ਮਜ਼ਦੂਰ ਦੀ ਰੋਟੀ ਥਾਲੀ 'ਚੋਂ ਚੱਕਣ ਦੀ ਗੱਲ ਹੈ, ਬੇਸ਼ੱਕ ਉਹ ਕਿਸੇ ਕਿਸਾਨ ਦੀ, ਉਹ ਕਿਸੇ ਕਾਰੋਬਾਰੀ ਜਾਂ ਕਿਸੇ ਵਪਾਰੀ ਦੀ ਗੱਲ ਹੈ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮਹਾਂਪੁਰਸ਼ ਕਹਿੰਦੇ ਆ ਕਿ ਸਰੀਰ ਦਾ ਮਰਨਾ ਮੌਤ ਨਹੀਂ, ਜ਼ਮੀਰ ਦਾ ਮਰਨਾ ਬਿਲਕੁਲ ਮੌਤ ਹੈ। ਇਹਨਾਂ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ, ਇਹ ਹੁਣ ਸਿਰਫ ਪੈਸੇ ਦੇ ਮਗਰ ਭੱਜੇ ਫਿਰਦੇ ਆ।
ਵੇਖੋ, ਕੌਰੂ ਬਾਦਸ਼ਾਹ ਵਰਗਿਆਂ ਨੇ ਚਾਲੀ ਚਾਲੀ ਗੰਜ ਜੋੜ ਲਏ, ਇਹਨਾਂ ਨੂੰ ਹਲੇ ਸ਼ਰਮ ਨਹੀਂ ਆਉਂਦੀ ਵੀ ਅਸੀਂ ਲੈ ਕੇ ਕੀ ਜਾਣਾ, ਕਫਨ ਦੇ ਜੇਬ ਨਹੀਂ ਹੁੰਦੀ ਗੀ। ਜਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਕਫਨ ਦੇ ਜੇਬ ਨਹੀਂ ਹੁੰਦੀ, ਤੇ ਫਿਰ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਾਨਵੇਂ ਐਮ ਐਲ ਏ ਦਿੱਤੇ ਆ। ਹੁਣ ਜਿਹੜੇ ਪੰਜਾਬ ਦੇ ਲੋਕਾਂ ਨੂੰ ਸਾਨੂੰ ਸਿਹਤ ਸਹੂਲਤਾਂ ਸਾਨੂੰ ਵਧੀਆ ਚਾਹੀਦੀਆਂ, ਸਾਨੂੰ ਵਧੀਆ ਟਰਾਂਸਪੋਰਟ ਚਾਹੀਦੀ ਹੈ, ਸਾਨੂੰ ਵਧੀਆ ਸਕੂਲ ਚਾਹੀਦੇ ਆ, ਸਾਨੂੰ ਹਰ ਇੱਕ ਪੱਖੋਂ ਸਾਡੀ ਸੁਰੱਖਿਆ ਹੋਣੀ ਚਾਹੀਦੀ ਹੈ। ਸਾਡੇ ਕੱਲ੍ਹ ਹੀ ਰਾਤ ਫੇਰ ਸਾਡੇ ਕਿਸਾਨਾਂ ਦੀਆਂ ਤਾਰਾਂ ਵੱਢੀਆਂ ਗਈਆਂ। ਉਹ ਕੌਣ ਵੱਢਦਾ? ਜਦੋਂ ਪਤਾ ਇਹਨਾਂ ਨੂੰ ਕਿ ਦਿੱਲੀ ਵੱਲ ਨੂੰ ਇਹ ਕਿਸਾਨ ਤੁਰਦੇ ਆ, ਉਦੋਂ ਇਹਨਾਂ ਦੇ ਮਗਰ ਕਦੇ ਕਾਲੇ ਕੱਛੇ ਵਾੜ ਦਿੰਦੇ ਆ, ਕਦੇ ਕੋਈ ਹੋਰ ਗਰੋਹ ਵਾੜ ਦਿੰਦੇ ਆ। ਇਹ ਸਾਰੀਆਂ ਸੈਂਟਰ ਦੀਆਂ ਸਾਜ਼ਿਸ਼ਾਂ, ਅਸੀਂ ਇਹਨਾਂ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤਾਂ ਕਿ ਇਹ ਲੋਕਾਂ ਨੂੰ ਮਾੜੀ ਮੋਟੀ ਸ਼ਰਮ ਆਵੇ ਜਿਹੜਾ ਇਹ ਕਿਸਾਨਾਂ ਮਜ਼ਦੂਰਾਂ 'ਤੇ ਅੱਤਿਆਚਾਰ ਕਰਦੇ ਆ। ਸਿਆਣੇ ਕਹਿੰਦੇ ਕੋਈ ਕੋਈ ਬੰਦਾ ਨੇਕੀ ਖੱਟ ਲੇ, ਮੁੜ ਜੱਗ ਨਹੀਂ ਆਉਣਾ ਫੇਰ। ਇਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਹੈ। ਇਹ ਜਨਮ ਤਾਂ ਮਿਲਦੇ ਰਹਿਣਗੇ, ਪਰ ਜੇ ਮਨੁੱਖਾ ਜਨਮ ਦੇ ਵਿੱਚ ਕੋਈ ਕੰਮ ਹੀ ਨਾ ਚੰਗਾ ਕੀਤਾ। ਹੁਣ ਸਾਡੇ ਇੱਕ ਰਾਜਪਾਲ ਹੈ, ਉਹ ਬੜੇ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਇਸ ਸੰਘਰਸ਼ ਦੀ ਹਮਾਇਤ ਕੀਤੀ ਹੈ। ਉਹ ਕਹਿੰਦੇ ਜੇ ਸੈਂਟਰ ਨੇ ਆਪਦਾ ਰਵੱਈਆ ਨਾ ਬਦਲਿਆ, ਫਿਰ ਅਸੀਂ ਆਪਦਾ ਇਕੱਲੇ ਇਕੱਲੇ ਜਾਣੇ ਅਸੀਂ ਮਰਨ ਵਰਤ ਰੱਖ ਦਿਆਂਗੇ। ਇਹ ਤਾਂ ਉਹ ਚਾਹੁੰਦੇ ਹੀ ਹੈ, ਸਰਕਾਰਾਂ ਨੂੰ ਕੀ ਫਰਕ ਪੈਂਦਾ, ਉਹ ਸਾਨੂੰ ਤਾਂ ਕੀੜੇ ਮਕੌੜੇ ਸਮਝਦੇ ਆ। ਅਸੀਂ ਆਰਐਮਪੀ ਡਾਕਟਰ ਯੂਨੀਅਨ ਵੱਲੋਂ ਇੱਕ ਵਾਰ ਫੇਰ ਇਸ ਬੰਦ ਦੇ ਸੱਦੇ ਦੀ ਹਮਾਇਤ ਕਰਦੇ ਹਾਂ ਅਤੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਕਿਤੇ ਕੋਈ ਲੋੜ ਪੈਂਦੀ ਹੈ, ਜਦੋਂ ਵੀ ਲੋਕਾਂ ਦੀ ਰੋਜੀ ਰੋਟੀ ਦਾ ਮਸਲਾ ਹੈ, ਲੋਕਾਂ ਦੇ ਕਾਰੋਬਾਰ ਦਾ ਮਸਲਾ ਹੈ, ਰੁਜ਼ਗਾਰ ਦਾ ਮਸਲਾ ਹੈ, ਉੱਥੇ ਜਦੋਂ ਵੀ ਸਾਨੂੰ ਕੋਈ ਕਾਲ ਆਊਗੀ, ਅਸੀਂ ਸੰਯੁਕਤ ਮੋਰਚਾ ਹੋਵੇ ਭਾਵੇਂ ਕੋਈ ਵੀ ਜਥੇਬੰਦੀ ਸਾਨੂੰ ਕਾਲ ਕਰੇ, ਅਸੀਂ ਉਸ ਕਾਲ ਦੇ ਉੱਤੇ ਜ਼ਰੂਰ ਪਹੁੰਚਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਅਸੀਂ ਸਰਕਾਰ ਨੂੰ ਫੇਰ ਕਹਿੰਦੇ ਹਾਂ ਕਿ ਆਪਦਾ ਅੜੀਅਲ ਰਵੱਈਆ ਛੱਡ ਦੇਵੇ, ਕਿਉਂ ਜੇ ਸਰਕਾਰ ਤੁਹਾਨੂੰ ਕੁਰਸੀ 'ਤੇ ਬਹਾਉਣਾ ਜਾਣਦੀ ਹੈ ਤਾਂ ਕੁਰਸੀ ਤੋਂ ਲਾਹੁਣਾ ਵੀ ਜਾਣਦੀ ਹੈ। ਇਹ ਪਿਛਲੀਆਂ ਸਰਕਾਰਾਂ ਤੋਂ ਸਬਕ ਸਿੱਖ ਲਓ। ਇਹ ਸਦਾ ਰਾਜ ਨਹੀਂ ਰਹਿੰਦੇ ਹੁੰਦੇ, ਨਾ ਕਦੇ ਰਾਜੇ ਮਹਾਰਾਜਿਆਂ ਦੇ ਰਾਜ ਰਹੇ ਆ ਅਤੇ ਨਾ ਤੁਹਾਡੇ ਰਾਜ ਰਹਿਣੇ ਆ। ਤੁਸੀਂ ਲੋਕਾਂ ਦੇ ਥੱਲੇ ਉਤਰ ਕੇ ਲੋਕਾਂ ਦੀ ਗੱਲ ਸੁਣੋ ਤਾਂ ਕਿ ਲੋਕਾਂ ਨੂੰ ਰੋਜੀ ਰੋਟੀ 'ਤੇ ਚੰਗੀ ਨੀਂਦ ਆ ਸਕੇ। ਅੱਜ ਹਰ ਇੱਕ ਬੰਦਾ, ਹਰ ਵਰਗ ਇਹਨਾਂ ਦੀਆਂ ਸਰਕਾਰਾਂ ਤੋਂ ਤੰਗ ਹੈ, ਬੇਸ਼ੱਕ ਉਹ ਪੰਜਾਬ ਸਰਕਾਰ ਹੋਵੇ, ਬੇਸ਼ੱਕ ਉਹ ਸੈਂਟਰ ਸਰਕਾਰ ਹੋਵੇ, ਕਿ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਜੇਕਰ ਇੱਥੋਂ ਕੋਈ ਧੀ ਭੈਣ ਗਲੀ 'ਚ ਤੁਰੀ ਜਾਂਦੀ ਹੈ, ਕੋਈ ਮੋਬਾਇਲ ਉਹਦਾ ਖੋਹ ਲੈਂਦਾ, ਕੋਈ ਉਹਦਾ ਪਰਸ ਖੋਹ ਕੇ ਭੱਜ ਜਾਂਦਾ। ਇੱਥੇ ਨਸ਼ੇ ਕੌਣ ਵੰਡਦਾ? ਉਹ ਕੋਈ ਮੈਂ ਨਹੀਂ ਵੰਡਦਾ, ਉਹ ਨਸ਼ੇ ਵੀ ਇਹਨਾਂ ਦੇ ਐਮ ਐਲ ਏ ਐਮ ਪੀਆਂ ਨੇ ਹੁਣ ਤੱਕ ਵੰਡੇ ਆ, ਜਿਹੜਾ ਕਿ ਜੱਗ ਜ਼ਾਹਰ ਹੋਈਆਂ ਗੱਲਾਂ। ਪਰ ਹਾਲੇ ਤੱਕ ਉਹਨਾਂ ਬੰਦਿਆਂ ਨੂੰ ਕੋਈ ਕਿਸੇ ਕਿਸਮ ਦੀ ਸਜ਼ਾ ਨਹੀਂ ਦਿੱਤੀ ਗਈ। ਜੇ ਸਜ਼ਾ ਮਿਲਦੀ ਹੈ ਤਾਂ ਸਾਡੇ ਭੋਲੇ ਭਾਲੇ ਲੋਕਾਂ ਨੂੰ ਜਾਂ ਕੋਈ ਮਾੜਾ ਮੋਟਾ ਕੋਈ ਚਮਚਾ ਭੁੱਕੀ ਦਾ ਖਾਂਦਾ ਜਾਂ ਪੋਸਤ ਖਾਂਦਾ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਭੇਜ ਦਿੱਤਾ ਜਾਂਦਾ। ਪਰ ਜਿਹੜੇ ਲੋਕ ਇੰਨੇ ਜ਼ਿਆਦਾ ਇਹਨਾਂ ਨੇ ਚਿੱਟਾ ਵੇਚਿਆ, ਇੰਨੇ ਜ਼ਿਆਦਾ ਇਹ ਕੈਮੀਕਲ ਦੇ ਨਸ਼ੇ ਲਿਆ ਲਿਆ ਇਹਨਾਂ ਨੇ ਪੰਜਾਬ ਨੂੰ ਤਬਾਹ ਕੀਤਾ। ਉਹਨਾਂ 'ਤੇ ਹਾਲੇ ਤੱਕ ਕੋਈ ਸਰਕਾਰ ਨੇ ਕਾਰਵਾਈ ਨਹੀਂ ਕੀਤੀ। ਉਹ ਇਹਨਾਂ ਦੇ ਰੈਸਟੋਰੈਂਟਾਂ 'ਚ ਰਹਿੰਦੇ ਆ, ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਪੂਰੇ ਹਿੱਸੇਦਾਰੀ ਆ ਉਹ।
ਤੁਸੀਂ ਚਿੱਟੇ ਦੀ ਤੇ ਨਸ਼ੇ ਦੀ ਗੱਲ ਕੀਤੀ ਆ, ਸੀਐਮ ਭਗਵੰਤ ਮਾਨ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਆ, ਫਲੈਕਸ ਤੇ ਬੋਰਡ ਲੱਗੇ ਆ, ਵੱਡੇ ਵੱਡੇ ਫਲੈਕਸ ਲੱਗੇ ਹੋਏ ਆ, ਕਹਿੰਦੇ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਤੇ ਜਿਨ੍ਹਾਂ ਨੇ ਚਿੱਟਾ ਜਾਂ ਬਲੈਕ ਕੀਤੀ ਆ ਉਹਨਾਂ ਨੂੰ ਅਸੀਂ ਫੜ ਕੇ ਉਹਨਾਂ ਦੀਆਂ ਜ਼ਮੀਨਾਂ ਜ਼ਬਤ ਕੀਤੀਆਂ ਜੇ ਜਾਇਦਾਦਾਂ ਜ਼ਬਤ ਕੀਤੀਆਂ ਨੇ। ਪਹਿਲੀ ਸਰਕਾਰ
ਕਰ ਰਹੇ ਆ, ਬਹੁਤ ਕੁਛ ਕਰ ਰਹੇ ਆ, ਪਰ ਜੋ ਕੁਛ ਹਾਲੇ ਵੀ ਇਹਨਾਂ ਨੂੰ ਗਰਾਊਂਡ ਲੈਵਲ 'ਤੇ ਕਰਨਾ ਚਾਹੀਦਾ ਉਹ ਨਹੀਂ ਹੋ ਰਿਹਾ ਗਾ। ਹਾਲੇ ਵੀ ਬਹੁਤ ਜ਼ਿਆਦਾ ਜਿਹੜੇ ਲੋਕਾਂ ਦੇ ਮਨ ਹੈ ਉਹ ਇਸ ਗੱਲ 'ਤੇ ਪੂਰੇ ਖਿਝੇ ਹੋਏ ਆ ਵੀ ਅਸੀਂ ਐਡੀ ਵਧੀਆ ਸਰਕਾਰ ਨੂੰ ਬਣਾਇਆ ਸੀ, ਇੰਨਾ ਵਧੀਆ ਇਹਨਾਂ ਨੂੰ ਦਿੱਤਾ ਸੀ ਸਿਸਟਮ, ਪਰ ਹਾਲੇ ਤੱਕ ਸਾਡੇ ਜੋ ਇਹ ਅਸੀਂ ਕਹਿੰਦੇ ਵੀ ਸਾਨੂੰ ਰਾਸ਼ਨ ਦਾਲ ਜਿਹੜਾ ਲੋਕਾਂ ਨੂੰ ਦਿੰਦੇ ਆ, ਇਹ ਆਪੇ ਅਗਲਾ ਸੈਂਟਰ ਤੋਂ ਆ ਕੇ ਚੱਕ ਲੂ, ਉਹਨੂੰ ਘਰੋਂ ਲਿਆਉਣ ਦੀ ਲੋੜ ਨਹੀਂ ਸਾਨੂੰ। ਹੁਣ ਮੰਨ ਲਓ ਇਹਨਾਂ ਨੇ ਵਧੀਆ ਕੰਮ ਕੀਤਾ, ਸੜਕਾਂ ਦੇ ਉੱਤੇ ਸੁਰੱਖਿਆ ਦੀ ਹੋਰ ਵਧਾਈ ਹੈ, ਪਰ ਜਿਹੜੇ ਕ ਮਹਿਕਮਿਆਂ ਦੇ ਵਿੱਚ ਕੋਈ ਨੌਕਰੀਆਂ ਬਣਦੀਆਂ ਉਹ ਹੋਰ ਨੌਕਰੀਆਂ ਦੇਣ। ਇਹਨਾਂ ਨੇ ਕੰਮ ਵਧੀਆ ਕਰ ਰਹੇ ਆ, ਪਰ ਹਾਲੇ ਵੀ ਜਿਹੜੇ ਜਿੱਥੇ ਇਹਨਾਂ ਨੂੰ ਕਿਤੇ ਨਾ ਕਿਤੇ ਸੈਂਟਰ ਦੇ ਵਿੱਚੋਂ ਇਹਨਾਂ ਨੂੰ ਮਾੜੀ ਮੋਟਾ ਤੁਣਕਾ ਵੱਜਦਾ, ਉਦੋਂ ਇਹ ਪੰਜਾਬ ਦਾ ਧਿਆਨ ਪਲਟ ਕੇ ਸੈਂਟਰ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਅਸੀਂ ਕਹਾਂਗੇ ਕਿ ਸੈਂਟਰ ਤੋਂ ਨਿਰ ਜੋ ਅਧਿਕਾਰ ਲੈਣੇ ਆ ਅਸੀਂ ਏਕੇ ਨਾਲ ਲੈਣੇ ਆ। ਲੋਕਾਂ ਦਾ ਏਕਾ ਬਹੁਤ ਆ। ਭਗਵੰਤ ਮਾਨ ਸਾਹਿਬ ਤੁਹਾਡੇ ਮਗਰ, ਸੋਨੂੰ ਜੇ ਬਾਨਵੇਂ ਐਮ ਐਲ ਏ ਪੰਜਾਬ 'ਚ ਦੇ ਸਕਦੇ ਆ ਤਾਂ ਅਸੀਂ ਫੇਰ ਵੀ ਤੁਹਾਡੇ ਮਗਰ ਖੜ੍ਹੇ ਹਾਂ। ਆਉਣ ਵਾਲੇ ਸਮੇਂ ਵੀ ਤੁਹਾਡੀ ਸਰਕਾਰ ਬਣੂਗੀ, ਇਸ ਗੱਲ ਦੀ ਕੋਈ ਚਿੰਤਾ ਨਾ ਕਰੋ। ਪਰ ਤੁਸੀਂ ਸੈਂਟਰ ਦੇ ਇਸ਼ਾਰਿਆਂ 'ਤੇ ਬਿਲਕੁਲ ਨਾ ਆਓ। ਤੁਸੀਂ ਜੋ ਹੱਕ ਹੈ, ਜਿਵੇਂ ਹੁਣ ਤੁਸੀਂ ਧੜਾ ਧੜੇ ਕਹਿ ਕਹਿ ਰਹੇ ਆ ਕਿ ਸੈਂਟਰ ਨੇ ਜਾਂ ਹਰਿਆਣਾ ਸਰਕਾਰ ਨੇ ਗਲਤ ਕੀਤਾ, ਉਸੇ ਤਰ੍ਹਾਂ ਹੀ ਹੁਣ ਤੁਸੀਂ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਰਿਆਂ ਦੀ ਹਮਾਇਤ ਕਰੋ ਤਾਂ ਕਿ ਜਿਹੜਾ ਹੈਗਾ ਉੱਥੇ ਸੰਘਰਸ਼ ਦੇ ਵਿੱਚ ਜਿਹੜੇ ਕਿਸਾਨ ਗਏ ਆ ਉਹ ਸੁਰੱਖਿਅਤ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਆ ਜਾਣ। ਪਹਿਲਾਂ ਵੀ ਛੇ ਸੱਤ ਸੌ ਸ਼ਹਾਦਤਾਂ ਦੇ ਕੇ ਦਿੱਲੀ ਦੇ ਵਿੱਚੋਂ ਵਾਪਸ ਆਏ ਆ, ਉਹਨਾਂ ਪਰਿਵਾਰਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਹੁਣ ਵੀ ਹਲੇ ਤੁਹਾਡੇ ਕੋਲੇ ਟਾਈਮ ਹੈ ਸਰਕਾਰਾਂ ਕੋਲੇ। ਮਾਨ ਸਾਹਿਬ, ਤੁਸੀਂ ਵੀ ਆਪਦਾ ਜਿਹੜਾ ਬਣਦਾ ਯੋਗਦਾਨ ਪਾਓ ਅਤੇ ਤੁਸੀਂ ਸੈਂਟਰ ਦੇ ਉੱਤੇ ਦਬਾਅ ਪਾਓ ਕਿ ਸਾਡੇ ਕਿਸੇ ਕਿਸਾਨ ਦੇ ਉੱਤੇ ਝਰੀਟ ਨਹੀਂ ਚੱਲਣੀ ਚਾਹੀਦੀ ਗੀ। ਐਡੇ ਐਡੇ ਡਰੋਨ, ਗੋਲੀਆਂ, ਇੰਨੇ ਇੰਨੇ ਜਿਹੜੇ ਬੈਰੀਗੇਟ ਲਾਏ ਗਏ ਆ, ਇਹ ਸੰਵਿਧਾਨ ਦੀਆਂ ਬਿਲਕੁਲ ਧੱਜੀਆਂ ਉਡਾ ਰਹੇ ਆ। ਅਸੀਂ ਨਹੀਂ ਚਾਹੁੰਦੇ ਗੇ ਵੀ ਸਾਡੇ ਲੋਕ ਆ ਜਿਹੜੇ ਉਹ ਸਾਰੇ ਲਗਾਤਾਰ ਸੜਕਾਂ ਦੇ ਉੱਤੇ ਆ ਜਾਣ।
ਤਾਂ ਬਾਈ ਜੀ, ਲੱਗਦਾ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰਕੇ ਜੋ ਸਰਕਾਰ ਦੀ ਮਨਸ਼ਾ ਉਹਦੇ 'ਚ ਕਾਮਯਾਬ ਹੋ ਜਾਏਗੀ?
ਨਹੀਂ, ਮਨਸ਼ਾ 'ਚ ਤਾਂ ਦੇਖੋ ਇਹਨਾਂ ਨੇ ਹੁਣ ਇਹ ਟਰਕਾ ਰਹੇ ਨੇ। ਕੱਲ੍ਹ ਵੀ ਕੋਈ ਮੈਂ ਸੁਣਿਆ ਮੀਟਿੰਗ ਹੋਈ ਹੈ ਦੇਰ ਰਾਤ ਤੱਕ ਸੈਂਟਰ ਦੇ ਮਿਨਿਸਟਰਾਂ ਨਾਲ ਕਿਸਾਨ ਆਗੂਆਂ ਦੀ। ਪਹਿਲੀ ਗੱਲ ਤਾਂ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਕਿਹੜੀ ਮੀਟਿੰਗ ਹੁੰਦੀ ਹੈ, ਕਿਹੜਾ ਟਾਈਮ ਹੈ, ਠੀਕ ਹੈ। ਔਰ ਦੂਸਰੀ ਗੱਲ, ਸਿੱਟਾ ਕੋਈ ਨਹੀਂ, ਉਹ ਵੀ ਐਤਵਾਰ 'ਤੇ ਪਾ ਪਾ ਦਿੱਤਾ ਗਿਆ ਅਗਲੀ ਮੀਟਿੰਗ ਲਈ, ਯਾਨੀ ਕਿ ਕੋਡ ਆਫ ਕੰਡਕਟ ਸਿਰ 'ਤੇ ਆ, ਚੋਣ ਜਾਬਤਾ ਲੱਗ ਗਿਆ ਨਾ ਫਿਰ ਤੇ ਕੰਮ ਵਿੱਚ ਹੀ ਰਹਿ ਜਾਣਾ। ਤਾਂ ਇਹ ਆਪਦੀ ਸਕੀਮਾਂ 'ਚ ਤਾਂ ਮੇਰੇ ਹਿਸਾਬ ਨਾਲ ਕਾਮਯਾਬ ਹੋ ਹੀ ਜਾਂਦੇ ਆ। ਬਾਕੀ ਮੈਂ ਤੁਹਾਨੂੰ ਇੱਕ ਇੰਨੀ ਕੀ ਬੇਨਤੀ ਕਰਦਾ ਵੀ ਅੱਜ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ, ਸਾਡੇ ਬਹੁਤ ਹੀ ਰਿਸਪੈਕਟਡ ਜ਼ਿਲ੍ਹਾ ਪ੍ਰਧਾਨ ਡਾਕਟਰ ਅਮਰਤਵੀਰ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਕੋਟਕਪੂਰੇ ਧਰਨਾ ਦਿੱਤਾ ਹੋਇਆ ਕਿਸਾਨ ਭਰਾਵਾਂ ਨੇ, ਉਹਦੇ ਵਿੱਚ ਖਾਰਾ ਬਲਾਕ, ਪੰਜ ਗਰਾਈ ਔਰ ਕੋਟਕਪੂਰਾ ਉਹਨੇ ਸ਼ਮੂਲੀਅਤ ਕਰੀ ਹੈ ਔਰ ਜੈਤੋ ਵਿਖੇ ਬਲਾਕ ਬਾਜਾਖਾਨਾ ਔਰ ਬਲਾਕ ਜੈਤੋ ਨੇ ਡਾਕਟਰ ਅਮਰਤਵੀਰ ਸਿੱਧੂ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਹੈ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਕਿਸਾਨ ਭਰਾਵਾਂ ਦੇ ਵਿੱਚ ਅਸੀਂ ਸ਼ਾਮਲ ਹੋਏ।